ਜੀ ਪ੍ਰਧਾਨ ਜੀ, ਨਾਮ ਬੋਲ ਕੇ ਅੱਜ ਜਿਹੜੀ ਗੇਟ ਮੰਗਾਂ ਸੀ, ਅੱਜ ਕੀ ਮੁੱਖ ਮੰਗਾਂ ਸੀ, ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਗਿਆ, ਨਾਲੇ ਰੋਸ ਪ੍ਰਦਰਸ਼ਨ, ਕੀ ਕਹਿਣਾ?
ਮੈਂ ਜਗਦੀਸ਼ ਸਿੰਘ ਚਾਹਲ, chairman Punjab Government Transport Worker Union। ਅੱਜ ਅਸੀਂ ਜਿਹੜੀ ਇੱਥੇ ਗੇਟ ਰੈਲੀ ਕੀਤੀ ਹੈ, ਅਸੀਂ ਪਿਛਲੇ ਦਿਨੀਂ ਜਲੰਧਰ ਦੇ ਵਿੱਚ ਮੀਟਿੰਗ ਕਰਕੇ ਫੈਸਲਾ ਕੀਤਾ ਸੀ ਕਿ ਸਾਡੇ ਮਹਿਕਮੇ ਦੀ ਬਹੁਤ ਮਾੜੀ ਹਾਲਤ ਹੈ। ਸਾਡਾ ਮਹਿਕਮਾ ਜਿਵੇਂ ਕਹਿੰਦੇ ਨਾ ਵੀ ਹੁਣ ਜਿੰਦਾ ਲਾਉਣ ਵਾਲੇ ਪਾਸੇ ਚਲਾ ਗਿਆ। ਹਾਲਤ ਇੰਨੀ ਨਿੱਘਰ ਗਈ ਹੈ। ਸਾਡਾ 2407 ਬੱਸਾਂ ਦਾ ਫਲੀਟ ਉਹਨਾਂ ਵੇਲਿਆਂ ਦਾ ਪਾਸ ਹੋਇਆ ਹੋਇਆ ਹੈ ਜਦੋਂ ਪੰਜਾਬ ਦੀ ਜਿਹੜੀ ਆਬਾਦੀ 1.5, 1.75 ਕਰੋੜ ਸੀ। ਅੱਜ ਅਸੀਂ 3 ਕਰੋੜ ਤੋਂ ਉੱਪਰ ਆਬਾਦੀ ਚਲੀ ਗਈ ਸਾਡੀ, 3.25 ਕਰੋੜ। ਤੇ ਅੱਜ ਸਾਡੀਆਂ ਉਹ ਬੱਸਾਂ ਘਟਦੀਆਂ, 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 ਜਾਣੀ ਉਹ 1000 ਬੱਸ ਮਸਾਂ ਚੱਲਦੀ ਹੈ। ਔਰ ਉਹਨਾਂ ਬੱਸਾਂ ਦਾ ਵੀ ਇੰਨਾ ਮਾੜਾ ਹਾਲ ਹੈ ਕਿ ਸਾਡੇ ਕੋਲੇ ਸਪੇਅਰ ਪਾਰਟ ਵਾਸਤੇ ਵੀ ਪੈਸੇ ਨਹੀਂ। ਸਿਆਲ ਲੰਘ ਗਿਆ, ਅਸੀਂ ਬੈਟਰੀਆਂ ਨਹੀਂ ਖਰੀਦ ਸਕੇ, ਬੱਸਾਂ ਦੇ ਸ਼ੀਸ਼ੇ ਨਹੀਂ ਪੂਰੇ ਕਰ ਸਕੇ। ਸਪੇਅਰ ਪਾਰਟ ਤੋਂ ਬੱਸਾਂ ਖੜ੍ਹੀਆਂ ਰਹਿੰਦੀਆਂ ਵਰਕਸ਼ਾਪਾਂ ਦੇ ਵਿੱਚ। 400-500 ਬੱਸ ਰੋਜ਼ ਸਾਰਾ ਦਿਨ, ਲਗਭਗ 5 ਲੱਖ ਕਿਲੋਮੀਟਰ ਅਸੀਂ ਰੋਜ਼ ਮਿਸ ਕਰ ਰਹੇ ਹਾਂ, ਜਿਹਦਾ ਟੈਕਸ ਅਸੀਂ ਮਹਿਕਮੇ ਵੱਲੋਂ ਟੈਕਸ ਪੇ ਵੀ ਕਰਦੇ ਹਾਂ ਕਿਲੋਮੀਟਰ ਦੇ ਹਿਸਾਬ ਨਾਲ। ਪਰ ਅਸੀਂ 4 ਸਾਲ ਸਰਕਾਰ ਦੇ ਲੰਘ ਗਏ, 1 ਸਾਲ ਰਹਿ ਗਿਆ, ਅੱਜ ਤੱਕ ਸਰਕਾਰ ਨਵੀਆਂ ਬੱਸਾਂ ਨਹੀਂ ਪਾ ਸਕੀ। ਅਸੀਂ ਦਿੱਲੀ ਨੂੰ ਏਅਰਪੋਰਟ ਨੂੰ ਬੱਸਾਂ ਚਲਾਈਆਂ ਕਿ NRI ਭਰਾਵਾਂ ਨੂੰ ਸਹੂਲਤ ਵਾਸਤੇ ਦਿੱਲੀ ਏਅਰਪੋਰਟ ਨੂੰ ਬੱਸਾਂ ਚਲਾਤੀਆਂ, AC ਬੱਸਾਂ। ਲੋਕਾਂ ਨੇ ਬੜਾ ਸੁੱਖ ਦਾ ਸਾਹ ਲਿਆ ਸੀ, ਲੋਕਾਂ ਨੂੰ ਸਹੂਲਤ ਸੀ, ਸਸਤੀ ਸਫ਼ਰ ਸਹੂਲਤ ਸੀ, ਪਰ ਉਹ ਸਫ਼ਰ ਸਹੂਲਤ ਵੀ ਸਾਡੀ ਖੁੱਸਦੀ ਜਾਂਦੀ ਹੈ। ਸਾਡੇ ਕੋਲੇ ਬੱਸਾਂ ਹੈ। ਸਰਕਾਰ ਬਿਲਕੁਲ ਸੁੱਤੀ ਪਈ ਹੈ। ਸਾਡੇ ਟਰਾਂਸਪੋਰਟ ਮੰਤਰੀ ਦਾ ਤਾਂ ਇਹ ਹਾਲ ਹੈ, ਮੇਰਾ ਖਿਆਲ ਹੈ ਵੀ ਉਹਨੂੰ ਇਹ ਵੀ ਸ਼ਾਇਦ ਚੇਤਾ ਕਿ ਨਹੀਂ ਚੇਤਾ ਕਿ ਮੈਂ ਟਰਾਂਸਪੋਰਟ ਮੰਤਰੀ ਵੀ ਹੈ ਕਿ ਨਹੀਂ ਹੈ। ਉਹ ਕਦੇ ਵੀ ਕਿਤੇ ਟਰਾਂਸਪੋਰਟ ਦੇ ਭਲੇ ਦੀ ਖਾਤਰ ਕੋਈ ਉਹਨੇ ਮੀਟਿੰਗ ਕੀਤੀ ਹੋਵੇ, ਉਹਨੇ ਕਦੇ ਟਰਾਂਸਪੋਰਟ ਬਾਰੇ ਇਹ ਕਿਹਾ ਹੋਵੇ ਕਿ ਅਸੀਂ ਟਰਾਂਸਪੋਰਟ ਦੇ ਵਿੱਚ ਆਹ ਵਾਧਾ ਕਰ ਰਹੇ ਹਾਂ, ਅੱਜ ਤੱਕ ਨਹੀਂ। ਹਾਲਤ ਇੰਨੀ ਮਾੜੀ ਹੋ ਗਈ ਔਰ ਨਾਲ ਸਰਕਾਰ ਦਾ ਹੱਕ ਬਣਦਾ ਹੈ, ਸਰਕਾਰ ਲੋਕਾਂ ਦੇ ਭਲੇ ਦੀ ਲਈ ਫੈਸਲੇ ਕਰਦੀ ਹੈ। ਸਰਕਾਰ ਨੇ ਫ੍ਰੀ ਸਫ਼ਰ ਦੀਆਂ ਸਹੂਲਤਾਂ ਦਿੰਦੇ ਆ, ਅਸੀਂ ਉਹਦੇ ਵਿਰੋਧੀ ਨਹੀਂ, ਅਸੀਂ ਕਹਿੰਦੇ ਲੋਕਾਂ ਨੂੰ ਸਫ਼ਰ ਸਹੂਲਤਾਂ ਮਿਲਦੀਆਂ ਰਹਿਣ, ਪਰ ਜਿਹੜੀ ਸਫ਼ਰ ਸਹੂਲਤਾਂ ਮਿਲਦੀਆਂ, ਉਹਨਾਂ ਦੀ ਭਰਪਾਈ ਸਰਕਾਰਾਂ ਆਪਦੇ ਖਜ਼ਾਨੇ ਚੋਂ ਮਹਿਕਮਿਆਂ ਨੂੰ ਕਰਦੀਆਂ ਤਾਂ ਕਿ ਮਹਿਕਮੇ ਚੱਲਦੇ ਰਹਿਣ। ਅੱਜ ਚਾਹੇ ਬਿਜਲੀ ਬੋਰਡ ਲਾ ਲਓ, ਚਾਹੇ ਰੋਡਵੇਜ਼ ਲਾ ਲਓ, ਅੱਜ ਇੰਨੀ ਮਾੜੀ ਹਾਲਤ ਹੋ ਗਈ ਕਿ ਸਾਡਾ ਜਿਹੜਾ ਛੋਟਾ ਜਿਹਾ ਮਹਿਕਮਾ ਹੈ ਸਾਡਾ, ਜਿਹਦੇ 'ਚ ਟੋਟਲ ਜਿਹੜਾ ਪੰਜਾਬ ਰੋਡਵੇਜ਼ ਦੇ ਵਿੱਚ ਤਾਂ 1200 ਮੁਲਾਜ਼ਮ ਰਹਿ ਗਿਆ, ਕੁੱਲ ਮਿਲਾ ਕੇ 4000 ਮੁਲਾਜ਼ਮ ਮਿਲਦਾ। ਛੋਟਾ ਜਿਹਾ ਮਹਿਕਮਾ ਹੈ ਤੇ ਉਹ ਮਹਿਕਮੇ ਦੀ ਇਹ ਹਾਲਤ ਹੈ ਕਿ ਸਾਡਾ 1200 ਲਗਭਗ ਰੈਲੀਆਂ ਦਾ ਪਾ ਕੇ, ਫ੍ਰੀ ਫੈਸਿਲਿਟੀਆਂ ਦਾ ਪਾ ਕੇ ਲਗਭਗ 1200 ਕਰੋੜ ਰੁਪਈਆ ਸਰਕਾਰ ਵਾਲੇ ਪਾਸੇ ਖੜ੍ਹ ਗਿਆ। ਅਸੀਂ ਕਹਿੰਦੇ ਹਾਂ ਕਿ ਸਾਨੂੰ ਤੁਸੀਂ ਆਪਦੇ ਪੱਲਿਓਂ ਨਹੀਂ ਦੇਣਾ, ਤੁਸੀਂ ਲੋਨ ਲੈ ਕੇ ਨਹੀਂ ਦੇਣਾ, ਸਾਡਾ ਹੀ ਜਿਹੜਾ ਬਣਦਾ ਪੈਸਾ ਹੈਗਾ ਉਹ ਹੀ ਸਾਡੇ ਮਹਿਕਮੇ ਨੂੰ ਦੇ ਦਿਓ। ਅਸੀਂ ਉਹਦੇ ਵਾਸਤੇ ਬੱਸਾਂ ਵੀ ਪਾ ਲਾਂਗੇ ਔਰ ਮਹਿਕਮਾ ਵੀ ਪ੍ਰਫੁੱਲਤ ਕਰ ਲਾਂਗੇ। ਪਿਛਲੇ ਸਮੇਂ 'ਚ 100 ਕਰੋੜ ਰੁਪਈਆ ਵਰਕਸ਼ਾਪਾਂ ਵਾਸਤੇ ਕਹਿੰਦੇ ਸੀ ਵੀ ਅਸੀਂ ਵਰਕਸ਼ਾਪਾਂ ਵਾਸਤੇ ਰੱਖਤਾ, ਮਹਿਕਮੇ ਦੀ ਬਿਹਤਰੀ ਵਾਸਤੇ ਰੱਖਤਾ। ਵਰਕਸ਼ਾਪਾਂ ਵਾਸਤੇ ਬਕਾਇਦਾ ਜਿਹੜੇ ਸੀਗੇ ਸਰਵੇ ਵੀ ਹੋ ਗਏ, ਨਕਸ਼ੇ ਤਿਆਰ ਹੋ ਗਏ, ਮੀਟਿੰਗਾਂ ਹੋ ਗਈਆਂ। ਅੱਜ ਤੱਕ ਇੱਕ ਪੈਸਾ ਵੀ, 20 ਕਰੋੜ ਕਹਿੰਦੇ ਸੀ ਆਇਆ ਸੀ, ਉਹ ਵੀ ਵਾਪਸ ਮੁੜ ਗਿਆ। ਸਾਡੀਆਂ ਵਰਕਸ਼ਾਪਾਂ ਦਾ ਇੰਨਾ ਮਾੜਾ ਹਾਲ ਹੈ, ਵਰਕਸ਼ਾਪਾਂ ਸੱਪਾਂ ਦੇ ਅੱਡੇ ਬਣੀਆਂ ਪਈਆਂ, ਵਰਕਸ਼ਾਪਾਂ ਦੇ ਵਿੱਚ ਘਾਹ ਉੱਗਿਆ ਪਿਆ, ਉੱਤੇ ਛੱਤਾਂ ਨਹੀਂ ਰਹਿ ਗਈਆਂ। ਜਿਹੜੇ ਮੁਲਾਜ਼ਮ ਉੱਥੇ ਕੰਮ ਕਰਦੇ, ਤੁਸੀਂ ਹਿਸਾਬ ਲਾ ਕੇ ਦੇਖੋ ਉਹਨਾਂ ਦੀ ਕਿੰਨੀ ਤਰਾਸਦੀ ਹੈ ਕਿ ਕਿਹੜੀਆਂ ਹਾਲਤਾਂ ਤੇ ਉਹ ਮੁਲਾਜ਼ਮ ਜਿਹੜੇ ਕੰਮ ਕਰਦੇ ਹੋਣ। ਵਰਕਸ਼ਾਪਾਂ ਦਾ ਸਟਾਫ ਜਿਹੜਾ ਲੰਬੇ ਸਮੇਂ ਤੋਂ, ਪਿਛਲੇ 10 ਸਾਲ ਹੀ ਹੋ ਗਏ ਹੋਣਗੇ, ਕੋਈ ਭਰਤੀ ਵਰਕਸ਼ਾਪ 'ਚ ਹੋਈ ਨਹੀਂ। ਡੈਥ ਕੇਸ ਤੇ ਮੁਲਾਜ਼ਮ ਹੈ, ਉਹਨਾਂ ਦੀਆਂ ਦਰਖਾਸਤਾਂ ਕਿੰਨੇ ਕਿੰਨੇ ਲੰਬੇ ਤਰਸ ਦੇ ਆਧਾਰ ਤੇ। ਤਰਸ ਕਾਹਦਾ ਜੇ ਸਰਕਾਰ ਨੂੰ 10 ਸਾਲ ਤਰਸ ਹੀ ਕੋਈ ਨਾ ਆਇਆ ਤਾਂ ਉਹ ਕਾਹਦਾ ਤਰਸ ਹੈ? ਤਰਸ ਦੇ ਆਧਾਰ ਦੇ ਉੱਤੇ ਵੀ ਅੱਜ ਤੱਕ ਭਰਤੀ ਨਹੀਂ ਹੋਈ। ਸਰਕਾਰ ਤਾਂ ਇਹ ਕਹਿ ਕੇ ਆਈ ਸੀ ਕਿ ਅਸੀਂ ਲੋਕਾਂ ਨੂੰ ਨੌਕਰੀਆਂ ਦੇਵਾਂਗੇ ਤੇ ਜਿਨ੍ਹਾਂ ਦੇ ਪਰਿਵਾਰਾਂ ਦੇ ਜੀਅ ਮਰ ਗਏ ਆ, ਦੁਨੀਆ ਤੋਂ ਚਲੇ ਗਏ, ਉਹਨਾਂ ਨੂੰ ਵੀ ਨੌਕਰੀ ਨਹੀਂ ਅੱਜ ਤੱਕ ਦੇ ਸਕੇ। ਹੁਣ ਮੇਰੇ ਤੋਂ ਬਾਅਦ ਮੈਂ ਸਮਝਦਾ ਕਿ ਸਾਡਾ ਪ੍ਰਧਾਨ ਦੀਦਾਰ ਸਿੰਘ ਇਹ ਤੁਹਾਡੇ ਨਾਲ ਬਰੀਫ ਗੱਲ ਕਰਨਗੇ।
ਮੈਂ ਦੀਦਾਰ ਸਿੰਘ, ਪ੍ਰਧਾਨ ਪੰਜਾਬ ਗੋਰਮਿੰਟ ਟਰਾਂਸਪੋਰਟ ਵਰਕਰ ਯੂਨੀਅਨ ਏਟਕ। ਅਸੀਂ ਜਿਹੜਾ ਪ੍ਰੋਗਰਾਮ ਉਲੀਕਿਆ ਆ ਜਲੰਧਰ ਦੇ ਵਿੱਚ ਇੱਕ ਕਾਨਫਰੰਸ ਕਰਕੇ, ਉਸ ਤੋਂ ਬਾਅਦ ਗੇਟ ਰੈਲੀਆਂ, ਉਹ ਗੇਟ ਰੈਲੀਆਂ ਤੋਂ ਅੱਗੇ ਮੰਤਰੀ ਦੇ ਘਰ ਦੇ ਅੱਗੇ ਅਸੀਂ ਰੋਸ ਰੈਲੀ ਕਰਨੀ ਆ। ਸਾਨੂੰ ਇਹ ਕਿਉਂ ਕਰਨੀ ਪਈ? ਕਿਉਂਕਿ ਮੰਤਰੀ ਸਾਹਿਬ ਦੇ ਨਾਲ ਕੋਈ ਪੰਜ ਚਾਰ ਸਾਡੀਆਂ ਮੀਟਿੰਗਾਂ ਹੋਈਆਂ। ਉਹ ਮੀਟਿੰਗਾਂ ਹੋਣ ਤੋਂ ਬਾਅਦ ਚ ਇੱਕ ਵੀ ਜਿਹੜਾ ਉਹ ਕੰਮ ਤਸੱਲੀ ਬਖਸ਼ ਜਿਹੜਾ ਉਹ ਬਾਹਰ ਨਿਕਲ ਕੇ ਨਹੀਂ ਆਇਆ, ਉੱਥੇ ਦਾ ਉੱਥੇ ਹੀ ਖੜਿਆ ਆ। ਕਿਸੇ ਵੀ ਕਰਮਚਾਰੀ ਦੇ ਕੰਮ ਚਲੇ ਜਾਓ, ਡਾਇਰੈਕਟਰ ਦਫ਼ਤਰ ਕਹਿ ਦਿੰਦਾ ਕਿ ਮੇਰੇ ਕੋਲ ਕੋਈ ਪਾਵਰ ਹੀ ਨਹੀਂ ਰਹਿ ਗਈ। ਸਾਰੀਆਂ ਹੀ ਸਾਰੀਆਂ ਪਾਵਰਾਂ ਜਿਹੜੀਆਂ ਉਹ ਮੰਤਰੀ ਸਾਹਿਬ ਆਪਣੇ ਕੋਲ ਲੈ ਕੇ ਬੈਠੇ ਆ। ਉਹ ਜਿਸ ਤਰ੍ਹਾਂ ਸਾਥੀ ਨੇ ਦੱਸਿਆ ਪਹਿਲਾਂ ਹੀ ਬੋਲਦਿਆਂ ਕਿ ਭਾਵੇਂ ਉਹ ਬਦਲੀਆਂ ਦੀ ਗੱਲ ਹੋਵੇ, ਉਹ ਮੰਤਰੀ ਸਾਹਿਬ ਕਹਿੰਦੇ ਆ ਕਿ ਤੁਸੀਂ ਸਾਡੇ ਹਲਕੇ ਦੇ ਜਿਹੜਾ ਐਮਐਲਏ ਆ ਉਹਦੇ ਕੋਲੋਂ ਮਾਰਕ ਕਰਾ ਕੇ ਲਿਆਓ। ਐਮਐਲਏ ਕਹਿੰਦਾ ਆ ਕਿ ਤੁਸੀਂ ਥੱਲੇ ਜਿਹੜਾ ਕੋਈ ਸਾਡਾ ਮੁਹੱਲੇ ਦਾ ਇੰਚਾਰਜ ਆ ਉਹਦੇ ਕੋਲੋਂ ਮਾਰਕ ਕਰਾ ਕੇ ਲੈ ਕੇ ਆਓ ਤੇ ਫਿਰ ਅਸੀਂ ਤੁਹਾਡੀਆਂ ਬਦਲੀਆਂ ਕਰਾਂਗੇ। ਇਸ ਤਰੀਕੇ ਦੇ ਜਿਹੜੇ ਵਿਹਾਰ ਆ ਉਹ ਆਮ ਜਨਤਾ ਸਹਿਣ ਨਹੀਂ ਕਰਦੀ, ਕਿਉਂਕਿ ਇਹ ਜਥੇਬੰਦੀਆਂ ਆਮ ਹੀ ਜਾਂਦੀਆਂ ਸੀ ਤੇ ਜਾ ਕੇ ਡਾਇਰੈਕਟਰ ਦੇ ਕੋਲੋਂ ਬਦਲੀ ਕਰਵਾ ਕੇ ਲੈ ਆਉਂਦੀਆਂ ਸੀ। ਪਰ ਅੱਜ ਜਿਹੜਾ ਮੰਤਰੀ ਸਾਹਿਬ ਨੇ ਮਾਹੌਲ ਖਰਾਬ ਕੀਤਾ ਆ, ਇਹ ਆਪਾਂ ਰੋਜ਼ਾਨਾ ਹੀ ਜਾਣਦੇ ਆ ਕਿ ਮੰਤਰੀ ਸਾਹਿਬ ਆਪਣੇ ਜਿਹੜੇ ਭਾਸ਼ਣਾਂ ਦੇ ਵਿੱਚ ਉਹ ਵੱਡੀਆਂ ਵੱਡੀਆਂ ਗੱਲਾਂ ਤੇ ਕਰਦੇ ਆ, ਉਹ ਪਰ ਸਿਰੇ ਇੱਕ ਵੀ ਨਹੀਂ ਲੱਗਦੀ, ਸਿਰਫ ਫੈਸਲੇ ਕਰਾਉਣ ਤੱਕ ਹੀ ਉਹ ਸੀਮਤ ਰਹਿ ਗਏ ਆ। ਕਿਉਂਕਿ ਬੱਸਾਂ ਦੀ ਗੱਲ ਆਪਾਂ ਕਰਦੇ ਆ ਤੇ ਜੇ ਟਾਇਰ ਨਹੀਂ ਤੇ ਬੈਟਰੀ ਨਹੀਂ ਤੇ ਬੱਸ ਚੱਲ ਨਹੀਂ ਸਕਦੀ। ਹੁਣ ਹਾਲਾਤ ਇੱਥੋਂ ਤੱਕ ਵਿਗੜ ਗਏ ਆ ਕਿ 15-20 ਦਿਨ, ਮਹੀਨਾ ਇੱਕ ਬੱਸ ਖੜ੍ਹੀ ਰਹਿੰਦੀ ਆ, ਉਹ ਜਦੋਂ ਦੂਜੀ ਬੱਸ ਕਿਤੇ 2 ਮਹੀਨਿਆਂ ਬਾਅਦ ਤਿਆਰ ਹੁੰਦੀ ਆ ਤੇ ਜਿਹੜੀ ਚੱਲਦੀ ਬੱਸ ਆ, ਉਹਦੇ ਟਾਇਰ ਅਸੀਂ ਲਾਹ ਕੇ ਬੈਟਰੀਆਂ ਉਹਨੂੰ ਦੂਜੀ ਗੱਡੀ ਦੇ ਵਿੱਚ ਰੱਖ ਕੇ ਜਿਹੜੀ ਖੜ੍ਹੀ ਹੁੰਦੀ ਆ ਤੇ ਫਿਰ ਅਸੀਂ ਉਹ ਚਲਾਉਂਦੇ ਆ। ਤੇ ਜਿਹੜੀ ਚੱਲਦੀ ਬੱਸ ਆ, ਉਹਨੂੰ ਅਸੀਂ ਖੜ੍ਹੀ ਕਰ ਲੈਂਦੇ ਆ। ਇਹੋ ਜਿਹੇ ਹਾਲਾਤ ਜਿਹੜੇ ਆ ਉਹ ਇਸ ਵਕਤ ਟਰਾਂਸਪੋਰਟ ਦੇ ਵਿੱਚ ਬਣੇ ਆ। ਸਾਨੂੰ ਇਹ ਜ਼ਰੂਰੀ ਲੱਗਾ ਕਿ ਸਾਨੂੰ ਲੜਨਾ ਚਾਹੀਦਾ ਆ, ਸਰਕਾਰ ਦੇ ਜਿਹੜੇ ਕੰਨ ਖੋਲ੍ਹਣੇ ਚਾਹੀਦੇ ਆ, ਇਸ ਕਰਕੇ ਅਸੀਂ ਇਹ ਪ੍ਰੋਗਰਾਮ ਉਲੀਕਿਆ ਹੈ।
ਹਾਂ ਜੀ ਸਰ, ਆਪਣਾ ਨਾਮ ਬੋਲ ਕੇ ਕੀ ਕਹਿਣਾ ਚਾਹੋਗੇ ਜਿਹੜੀ ਗੇਟ ਰੈਲੀ?
ਮੇਰਾ ਨਾਮ ਅਜੇ ਕੁਮਾਰ ਸਨੋਤਰਾ, ਜਨਰਲ ਸਕੱਤਰ, ਪੰਜਾਬ roadways, Punjab government transport worker union Amritsar 2। ਤੇ ਅੱਜ ਦੀ ਜਿਹੜੀ ਗੇਟ ਰੈਲੀ ਦੇ ਸਬੰਧ ਇਸ ਸਬੰਧ ਦੇ ਵਿੱਚ ਕੀਤੀ ਗਈ, ਕਿਉਂਕਿ ਲੰਮਾ ਸਮਾਂ ਜਿਹੜਾ ਹੋ ਗਿਆ, ਸਾਡੇ ਜਿਹੜੇ ਠੇਕੇਦਾਰੀ ਸਿਸਟਮ ਦੇ ਵਿੱਚ ਠੇਕੇ ਤੇ ਭਰਤੀ ਹੋਏ ਮੁਲਾਜ਼ਮ ਨੇ, ਉਹਨਾਂ ਨੂੰ ਬਹੁਤ ਲੰਮਾ ਸਮਾਂ ਸੰਘਰਸ਼ ਕਰਦੇ ਹੋ ਗਿਆ। ਪਿਛਲੇ ਸਮੇਂ 'ਚ ਆਪਾਂ ਵੇਖਿਆ ਕਿ ਉਹਨਾਂ ਤੇ ਜੇ ਉਹਨਾਂ ਨੇ ਕੋਈ ਸੰਘਰਸ਼ ਦਾ ਰਾਹ ਲੱਭਿਆ ਤੇ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਤੇ ਤਸ਼ੱਦਦ ਕਰਕੇ ਤੇ ਉਹਨਾਂ ਦੇ ਸੰਘਰਸ਼ ਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਕੀਤੀ ਗਈ। ਸਾਡਾ ਸੰਘਰਸ਼ ਇਸ ਕਰਕੇ ਵੀ ਨਾਲ ਜਾਰੀ ਆ ਕਿਉਂਕਿ ਲੰਮਾ ਸਮਾਂ ਹੋ ਗਿਆ ਇਹਨਾਂ ਨੂੰ ਆਪਣੀਆਂ ਸੇਵਾਵਾਂ ਜਿਹੜਾ ਠੇਕੇ ਦੇ ਆਧਾਰ ਤੇ ਦੇਂਦੇ ਆ। ਇਹ ਠੇਕੇ ਦੇ ਆਧਾਰ ਤੇ ਜਿਹੜੇ ਕੱਚੇ ਕਾਮੇ ਭਰਤੀ ਹੋਏ ਔਰ ਕੱਚੇ ਹੀ ਰਿਟਾਇਰ ਹੋ ਗਏ। ਸਾਡਾ ਪੂਰਾ ਸਹਿਯੋਗ, ਸਾਡਾ ਪੰਜਾਬ ਗੌਰਮਿੰਟ ਟਰਾਂਸਪੋਰਟ ਵਰਕਰ ਯੂਨੀਅਨ ਵੱਲੋਂ ਪੂਰਾ ਸਹਿਯੋਗ ਇਹਨਾਂ ਨੂੰ ਹੈ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਸਰਕਾਰ ਦੇ ਨਾਲ ਦਸਤ ਪੰਜਾ ਲੜਾ ਕੇ ਕਿ ਇਹਨਾਂ ਨੂੰ ਕਿਸੇ ਤਰੀਕੇ ਪੱਕਾ ਕਰਾਇਆ ਜਾ ਸਕੇ, ਕਿਉਂਕਿ ਹਰ ਮੁਲਾਜ਼ਮ ਦੀ ਇਹ ਜ਼ਰੂਰਤ ਬਣ ਚੁੱਕੀ ਹੈ ਕਿ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਕਿ ਬੇਰੋਜ਼ਗਾਰੀ ਦਾ ਬੜਾ ਤਗੜਾ ਮਾਹੌਲ ਚੱਲ ਰਿਹਾ, ਪੰਜਾਬ ਦੇ ਵਿੱਚ ਨਸ਼ੇ ਵੱਧ ਰਹੇ ਨੇ, ਬੇਰੋਜ਼ਗਾਰੀ ਵੱਧ ਰਹੀ ਹੈ। ਇਹਦੀ ਸਾਰੀ ਦੀ ਸਾਰੀ ਜੜ੍ਹ ਜਿਹੜੀ ਹੈ ਬੇਰੋਜ਼ਗਾਰੀ ਹੈ। ਜੇ ਅੱਜ ਪੰਜਾਬ ਦੇ ਵਿੱਚੋਂ ਬੇਰੋਜ਼ਗਾਰੀ ਖਤਮ ਹੁੰਦੀ ਹੈ ਤੇ ਇਸ ਦੇ ਨਾਲ ਨਾਲ ਜਿਹੜੀ ਹੈ ਸਾਡੇ ਜਿਹੜੇ ਨਸ਼ੇ ਦੀਆਂ ਜਿਹੜੀਆਂ ਦਰਿਆ ਜਿਹੜਾ ਪੰਜਾਬ 'ਚ ਵਗ ਰਿਹਾ, ਉਹ ਵੀ ਕਿਸੇ ਨਾ ਕਿਸੇ ਪਾਸੇ ਨੂੰ ਲਾਂਭੇ ਲੱਗਦਾ ਨਜ਼ਰ ਆਊਗਾ। ਇਸ ਕਰਕੇ ਜਿਹੜੇ ਕੱਚੇ ਮੁਲਾਜ਼ਮ ਹੈ, ਇਹਨਾਂ ਨੂੰ ਪੱਕਾ ਕਰਨਾ ਸਰਕਾਰ ਦੀ ਪ੍ਰਾਇਓਰਟੀ ਹੋਣੀ ਚਾਹੀਦੀ ਹੈ। ਜਿਹੜੇ ਸਾਡੇ ਮੌਤ ਹੋਏ ਮੁਲਾਜ਼ਮ ਦੇ ਜਿਹੜੇ ਵਾਰਸ ਨੇ, ਉਹਨਾਂ ਨੂੰ ਜਿਹੜੇ ਨੌਕਰੀਆਂ ਦੇਣੀਆਂ ਉਹਨਾਂ ਦੀ ਪ੍ਰਾਇਓਰਟੀ ਦੇ ਆਧਾਰ ਤੇ ਹੋਣਾ ਚਾਹੀਦੀ ਹੈ। ਫਿਰ ਉਸ ਤੋਂ ਬਾਅਦ ਜਿਹੜੀ ਗੱਲ ਕਰੀਏ ਅਸੀਂ ਪੰਜਾਬ ਰੋਡਵੇਜ਼ ਦੀ, ਆਪਣੇ ਮਹਿਕਮੇ ਦੀ, ਉਸ ਮਹਿਕਮੇ ਦੇ ਵਿੱਚ ਸਾਡੀ ਸਰਕਾਰ ਨੇ ਵੱਲੋਂ ਇੱਕ ਵੀ ਨਵੀਂ ਬੱਸ ਨਹੀਂ ਪਾਈ ਗਈ। ਅਸੀਂ ਪਿਛਲੀਆਂ ਸਰਕਾਰਾਂ ਨੂੰ ਕੋਸਦੇ ਸਾਂ ਕਿ ਪਿਛਲੀਆਂ ਸਰਕਾਰਾਂ ਨੇ ਕੁਝ ਨਹੀਂ ਕੀਤਾ, ਪਰ ਸਾਨੂੰ ਇਹ ਗੱਲ ਮਜਬੂਰੀ ਵਸ਼ ਕਹਿਣੀ ਪੈਂਦੀ ਹੈ ਕਿ ਪਿਛਲੀਆਂ ਅਕਾਲੀ ਦਲ ਦੀ ਜਿਹੜੀ ਸਰਕਾਰ ਸੀਗੀ, ਉਹਨਾਂ ਨੇ 1483 ਬੱਸਾਂ ਦੇ ਕਰੀਬ ਜਿਹੜੀਆਂ ਸਾਡੇ ਪੰਜਾਬ ਰੋਡਵੇਜ਼ ਦੇ ਵਿੱਚ ਬੱਸਾਂ ਪਾਈਆਂ ਸੀਗੀਆਂ ਔਰ ਕਾਂਗਰਸ ਸਰਕਾਰ ਨੇ ਜਿਹੜੀਆਂ 868 ਬੱਸਾਂ ਪਾ ਕੇ ਇਸ ਰੋਡਵੇਜ਼ ਦੇ ਮਹਿਕਮੇ ਨੂੰ ਚੱਲਦਾ ਕੀਤਾ ਸੀਗਾ। ਪਰ ਇਹ ਐਡੀ ਨਿਕੰਮੀ ਸਰਕਾਰ ਸਾਬਤ ਹੋਈ, ਇਹ ਅੱਜ ਦਿਨ ਤੱਕ 4 ਸਾਲ ਦਾ ਸਮਾਂ ਬੀਤਣ ਦੇ ਬਾਵਜੂਦ ਵੀ ਇੱਕ ਵੀ ਨਵੀਂ ਬੱਸ ਜਿਹੜੀ ਹੈ ਨਹੀਂ ਪਾ ਸਕੀ। ਔਰ ਸਪੇਅਰ ਪਾਰਟਾਂ ਦੇ ਬਾਰੇ ਜਿਹੜੇ ਸਾਡੇ ਸਾਥੀ ਜਿਹੜੇ ਉਹ ਗੱਲ ਕਰ ਹੀ ਚੁੱਕੇ ਨੇ ਕਿ ਇਹਨਾਂ ਗੱਲਾਂ ਦੇ ਨਾਲ ਜਿਹੜਾ ਵਾ ਅਸੀਂ ਜਿਹੜੇ ਅਗਲੇ ਜਿਹੜੇ ਸੰਘਰਸ਼ ਜਿਹੜੇ ਨੇ ਉਹਨਾਂ ਦੇ ਬਾਰੇ ਜੇ ਮੈਂ ਗੱਲ ਕਰਾਂ, 11 ਫਰਵਰੀ ਨੂੰ ਅਸੀਂ ਪੱਟੀ ਦੇ ਵਿੱਚ ਇੱਕ ਗੇਟ ਰੈਲੀ ਕਰਨ ਜਾ ਰਹੇ ਹਾਂ। ਉਸ ਤੋਂ ਬਾਅਦ ਅਸੀਂ 24 ਫਰਵਰੀ ਨੂੰ ਰੋਪੜ ਦੇ ਵਿੱਚ ਇੱਕ ਗੇਟ ਰੈਲੀ ਕਰਨ ਜਾ ਰਹੇ ਹਾਂ, 28 ਫਰਵਰੀ ਨੂੰ ਮੁਕਤਸਰ ਸਾਹਿਬ, ਇਸ ਤਰ੍ਹਾਂ ਹੀ 18 ਫਰਵਰੀ ਨੂੰ ਜਲੰਧਰ ਵਿਖੇ ਗੇਟ ਰੈਲੀ ਕਰਨ ਜਾ ਰਹੇ। ਇਸੇ ਤਰੀਕੇ ਨਾਲ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਗੇਟ ਰੈਲੀਆਂ ਕਰਨ ਤੋਂ ਬਾਅਦ 7 ਮਾਰਚ ਨੂੰ ਜਿਹੜਾ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ, ਉਹਨਾਂ ਦੇ ਸ਼ਹਿਰ ਪੱਟੀ ਵਿਖੇ ਇੱਕ ਵਿਸ਼ਾਲ ਗੇਟ ਰੈਲੀ ਕਰਾਂਗੇ, ਜਿਸ ਦੇ ਨਾਲ ਸਮੁੱਚੀ ਪੰਜਾਬ ਦੀ ਜਿਹੜੀ ਸਰਕਾਰ ਨੂੰ ਹਿਲਾ ਕੇ ਰੱਖਾਂਗੇ ਜੀ।
ਪਰ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਖਜ਼ਾਨਾ ਪੂਰਾ ਹੈ ਪੰਜਾਬ 'ਚ ਫਿਰ।
ਜੇ ਪੰਜਾਬ ਦਾ ਖਜ਼ਾਨਾ ਪੂਰਾ ਹੋਵੇ ਤਾਂ ਪੰਜਾਬ ਦੇ ਰੋਡਵੇਜ ਦੇ ਵਿੱਚ ਬੱਸਾਂ ਕਿਉਂ ਨਹੀਂ ਪਾ ਰਹੇ? ਸਾਡਾ ਇਹ ਉਹਨਾਂ ਨਾਲ ਜਿਹੜਾ ਸਵਾਲ ਹੈ, ਕਿਉਂਕਿ ਪੰਜਾਬ ਦਾ ਜਿਹੜਾ ਸਰਕਾਰੀ ਮਹਿਕਮਾ ਹੈ ਪੰਜਾਬ ਰੋਡਵੇਜ ਦਾ, ਇਸ ਇਹ ਮਹਿਕਮੇ ਚੱਲਣਗੇ ਤੇ ਇਹਨਾਂ ਲੋਕਾਂ ਨੂੰ ਰੋਜ਼ਗਾਰ ਮਿਲੇਗਾ। ਇਹ ਰੋਜ਼ਗਾਰ ਦੇ ਨਾਲ ਹੀ ਸਾਰਾ ਕੁਝ ਸੰਭਵ ਹੋ ਸਕਦਾ ਜੀ।
देश दुनिया की हर खबर सबसे पहले देखने के लिए फॉलो करें Sarvjan News YouTube, Facebook, Instagram और व्हाट्सएप चैनल पर।